ਸਮੇਂ ਤੋਂ ਲਾਹਾ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ। ਵਾਹਿਗੁਰੂ ਸਾਹਿਬ ਜੀਓ। ਸੁਰ ਨਰ ਮੁਨਿ ਜਨ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਅੰਮ੍ਰਿਤ ਪੀਵਹੁ ਸਦਾ ਚਿਰ ਜੀਵਹੁ, ਹਰ ਸਿਮਰਤ ਅਨੰਦ ਅਨੰਤਾ। ਰੰਗ ਤਮਾਸ਼ਾ ਪੂਰਨ ਆਸਾ, ਕਬੈ ਨ ਵਿਆਪੈ ਚਿੰਤਾ। ਪੀਵਹੁ ਪਾਹੁਲ ਖੰਡੇ ਧਾਰ, ਹੋਏ ਜਨਮ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਗਰੀਬ ਨਿਵਾਜ ਰਹਿਮਤ ਦੇ ਮੁਜੱਸਮੇ, ਚਵਰ ਛਤਰ ਤਖਤ ਦੇ ਮਾਲਿਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਪਵਿੱਤਰ ਪਾਵਨ ਹਜ਼ੂਰੀ ਅੰਦਰ ਆਪ ਸਾਧ ਸੰਗਤ ਪਾਵਨ ਅਸਥਾਨ ਗੁਰਦੁਆਰਾ ਸਾਹਿਬ ਗਿਜਨ ਬਨ ਵਿਖੇ ਅੱਜ ਖਾਲਸਾ ਪੰਥ ਦੇ ਸਾਜਨਾ ਦਿਵਸ ਦੇ ਸੰਬੰਧ ਵਿੱਚ ਆਪਣੀ ਸ਼ਰਧਾ, ਅਕੀਦਾ, ਭਰੋਸਾ, ਵਿਸ਼ਵਾਸ ਲੈ ਕੇ ਆਪਣੇ ਆਪ ਨੂੰ ਵਡਭਾਗੀ ਬਣਾ ਰਹੇ ਹੋ। ਸਾਧ ਸੰਗਤ ਜੀਓ, ਵਧਾਈ ਦੇ ਪਾਤਰ ਹੋ। ਆਰੰਭ ਵਿੱਚ ਬੇਨਤੀ ਕਰਾਂਗਾ, ਇਸ ਗੁਰੂ ਘਰ ਦੀ ਆਰੰਭਤਾ ਨੂੰ ਵੀ ਸਾਲ ਹੋ ਗਿਆ ਹੈ, ਇਸ ਸੰਬੰਧ ਵਿੱਚ ਵੀ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਸੰਗਤ ਜੀ। ਇਹ ਸਾਡਾ ਸਾਰਿਆਂ ਦਾ ਸਾਂਝਾ ਘਰ ਬਣਿਆ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਆਪਣੇ ਘਰਾਂ ਦੇ ਨੰਬਰ ਨਹੀਂ ਕਹਿੰਦੇ, ਆ ਮੇਰਾ ਘਰ ਆ, ਮੇਰਾ ਘਰ ਫਲਾਣੇ ਦਾ ਘਰ ਹੈ। ਇੱਥੇ ਦਾਅਵਾ ਨਹੀਂ, ਇੱਥੇ ਇਹ ਸਾਡਾ ਸਾਰਿਆਂ ਦਾ ਘਰ ਹੈ, ਕਿਉਂਕਿ ਇਹ ਸਾਂਝਾ ਬਾਪੂ ਬੈਠਾ ਹੈ ਸਾਡਾ। ਇੱਥੋਂ ਸਰਬ ਸਾਂਝੀਵਾਲਤਾ ਦਾ ਉਪਦੇਸ਼ ਮਿਲਦਾ ਹੈ ਸਾਨੂੰ। ਸੋ ਗੁਰੂ ਘਰ ਨੂੰ ਵੀ ਸਾਲ ਹੋ ਗਿਆ ਇਸ ਇਮਾਰਤ ਨੂੰ ਬਣਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੋਇਆਂ ਇੱਕ ਸਾਲ ਹੋ ਗਿਆ। ਵਧਾਈ ਦੇ ਪਾਤਰ। ਦੂਸਰੀ ਵਧਾਈ, ਕਿਸੇ ਦਾ ਜਨਮ ਦਿਨ ਹੋਵੇ ਤੇ ਆਪਾਂ ਹੈਪੀ ਬਰਥਡੇ ਭੇਜਦੇ ਹਾਂ, ਉਹਨੂੰ ਵਿਸ਼ ਕਰਦੇ ਹਾਂ, ਵਧਾਈ ਦੇ ਪਾਤਰ ਹਾਂ ਆਪਾਂ। ਇਹ ਖਾਲਸਾ ਪੰਥ ਦਾ ਜਨਮ ਦਿਹਾੜਾ ਹੈ, ਆਖੋ ਸਤਨਾਮ। ਸੋ ਸੰਗਤ ਜੀ, ਉਹ ਆਓ ਆਰੰਭਤਾ ਦੇ ਵਿੱਚ 25 ਮਿੰਟ ਸਮਾਂ ਹੈ ਤੇ ਪਤਾ ਹੀ ਨਹੀਂ ਚੱਲਣਾ ਕਿਹੜੇ ਵੇਲੇ ਲੰਘ ਗਿਆ ਹੈ। ਮੇਰੇ ਤੋਂ ਬਾਅਦ ਭਾਈ ਸਾਹਿਬ ਨੇ ਵੀ ਕਥਾ ਵਿਚਾਰਾਂ ਕਰਨੀਆਂ ਤੇ ਉਚੇਚੇ ਤੌਰ ਤੇ ਭਾਈ ਸੁਖਦੇਵ ਸਿੰਘ ਜੀ ਆਕਲੈਂਡ ਤੋਂ, ਟਾਕਾਨਿਨੀ ਤੋਂ ਗੁਰੂ ਕੇ ਕੀਰਤਨੀ, ਉਹ ਵੀ ਪਹੁੰਚੇ ਨੇ, ਉਹਨਾਂ ਨੇ ਵੀ ਗੁਰਬਾਣੀ ਕੀਰਤਨ ਦੁਆਰਾ ਨਿਹਾਲ ਕਰਨਾ ਹੈ। ਸੋ ਗੁਰੂ ਫਤਿਹ ਸਾਂਝੀ ਕਰੋ, ਪਿਆਰ ਸਹਿਤ ਆਖੋ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਜਿੰਨੇ ਕੁ ਬੈਠੇ ਹੋ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹ ਪੀਣ ਲੱਗਾ ਸਾਂ ਤੇ ਸੰਗਤ ਜੀ ਇਹਦੇ ਤੋਂ ਜ਼ਿਆਦਾ ਸੰਗਤ ਉੱਥੇ ਸੀ, ਤੇ ਮੈਂ ਚਾਹ ਪੀ ਕੇ ਸੰਗਤ ਜੀ ਭੋਗ ਵੀ ਪਾ ਦਿੱਤਾ। ਉਸ ਸੰਗਤ ਲੱਗਦਾ ਚਾਹ ਪੀ ਕੇ ਘਰਾਂ ਨੂੰ ਚਲੇ ਗਈ ਹੈ। ਨਹੀਂ ਸੰਗਤ ਜੀ, ਅਸੀਂ ਅੱਜ ਦਾ ਦਿਨ ਸਾਨੂੰ ਸਮਰਪਿਤ ਕਰਨਾ ਚਾਹੀਦਾ। ਇਹ ਨਹੀਂ ਕਿ ਪਕੌੜੇ ਖਾਧੇ, ਜਲੇਬੀਆਂ ਖਾਧੀਆਂ ਤੇ ਅਸੀਂ ਘਰਾਂ ਨੂੰ ਚਲੇ ਗਏ। ਅੱਜ ਸੰਗਤ ਜੀ ਸਾਡਾ ਖਾਲਸਾ ਪੰਥ ਦਾ ਜਨਮ ਦਿਹਾੜਾ ਆ। ਵੈਸੇ ਵੀ ਮੀਂਹ ਪੈ ਰਿਹਾ, ਮੇਰੇ ਖਿਆਲ 'ਚ ਤਾਂ ਨਹੀਂ ਕਿ ਬਾਹਰ ਕੰਮ ਚੱਲਦਾ ਹੋਵੇਗਾ, ਕੰਮ ਬੰਦ ਹੀ ਹੋਣਾ ਹੈ ਮੇਰੇ ਖਿਆਲ 'ਚ ਤਾਂ। ਪਰ ਸੰਗਤ ਜੀ, ਉਹ ਅੱਜ ਸਾਨੂੰ ਸਮਰਪਿਤ ਹੋਣਾ ਚਾਹੀਦਾ ਹੈ, ਗੁਰੂ ਘਰ ਬੈਠਣਾ ਚਾਹੀਦਾ ਹੈ। ਤੇ ਜਿਨ੍ਹਾਂ ਨੇ ਚਾਹ ਪਾਣੀ ਛਕ ਲਿਆ, ਜੇ ਬਾਹਰ ਆਵਾਜ਼ ਜਾਂਦੀ ਹੈ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ, ਆਓ ਗੁਰੂ ਦਰਬਾਰ ਦੀ ਸ਼ੋਭਾ ਬਣੋ। ਸੋ ਸੰਗਤ ਜੀ, ਉਹ ਜਿਹੜਾ ਮਹੀਨਾ ਆਰੰਭ ਹੋਇਆ ਨਾ, ਅੱਜ ਸੰਗਰਾਂਦ ਹੈ ਤੇ ਵਿਸਾਖ ਦਾ ਮਹੀਨਾ ਆਰੰਭ ਹੋਇਆ। ਵਿਸਾਖ ਦਾ ਮਹੀਨਾ ਦੇਸੀ ਮਹੀਨਿਆਂ ਮੁਤਾਬਕ ਇਹ ਦੂਜਾ ਮਹੀਨਾ ਹੈ। ਪਹਿਲਾ ਮਹੀਨਾ ਚੇਤ ਦਾ ਬਤੀਤ ਹੋਇਆ ਤੇ ਚੇਤ ਦੇ ਮਹੀਨੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਾਨੂੰ ਇੱਕ ਉਪਦੇਸ਼ ਦਿੱਤਾ ਕਿ ਜੇ ਆਨੰਦ ਲੈਣਾ ਚਾਹੁੰਦੇ ਹੋ ਨਾ ਜ਼ਿੰਦਗੀ ਦੇ ਵਿੱਚ, ਆਨੰਦ, ਆਨੰਦ ਸ਼ਬਦ ਜਿਹੜਾ ਹੈ ਨਾ, ਇਹਦਾ ਕੋਈ ਵਿਪਰੀਤ ਸ਼ਬਦ ਨਹੀਂ ਹੈ, ਇਹਦਾ ਕੋਈ ਆਪੋਜ਼ਿਟ ਸ਼ਬਦ ਹੈ ਹੀ ਨਹੀਂ ਹੈ। ਸੁੱਖ ਦਾ ਆਪੋਜ਼ਿਟ ਦੁੱਖ, ਦਿਨ ਦਾ ਰਾਤ, ਭਲੇ ਦਾ ਬੁਰਾ, ਇਸਤਰੀ ਦਾ ਪੁਰਸ਼, ਮੇਲ ਫੀਮੇਲ, ਪਰ ਆਨੰਦ ਦਾ ਕੋਈ ਵਿਪਰੀਤ ਸ਼ਬਦ ਹੈ ਹੀ ਨਹੀਂ ਹੈ। ਕਿਉਂਕਿ ਆਨੰਦ ਜਿਹੜਾ ਹੈ ਉਹ ਖਾ ਕੇ ਨਹੀਂ ਮਿਲਦਾ। ਆਨੰਦ ਕਿਵੇਂ ਮਿਲਦਾ? ਆਪਾਂ ਸਾਰੀ ਬਾਣੀ ਜਦੋਂ ਪੜ੍ਹ ਲਈ, ਕੀਰਤਨ ਹੋ ਗਿਆ ਤੇ ਬਾਅਦ ਵਿੱਚ 6 ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹੀਆਂ ਜਾਣੀਆਂ ਤੇ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਬਾਪੂ ਜੀ ਨੇ ਉਹ ਆਨੰਦ ਦੱਸਿਆ ਕਿ ਆਨੰਦ ਜਿਹੜਾ ਗੁਰੂ ਤੋਂ ਬਿਨਾਂ ਮਿਲਦਾ ਹੀ ਨਹੀਂ। ਆਨੰਦ ਭਇਆ ਮੇਰੀ ਮਾਏ, ਤੇ ਕਿਵੇਂ? ਸਤਿਗੁਰੂ ਮੈਂ ਪਾਇਆ। ਸਤਿਗੁਰੂ ਨੂੰ ਮਿਲ ਕੇ ਆਨੰਦ ਮਿਲਦਾ ਹੈ।
ਸੋ ਚੇਤ ਦੇ ਮਹੀਨੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਉਪਦੇਸ਼ ਦਿੱਤਾ ਵੀ ਚੇਤ ਗੋਬਿੰਦ ਅਰਾਧੀਐ ਹੋਵੈ, ਅਗਲੀ ਪੰਕਤੀ ਕਹੋ ਖਾਂ, ਹੋਵੈ ਆਨੰਦ ਘਣਾ। ਘਣਾ ਆਨੰਦ ਮਿਲੇਗਾ ਜਦੋਂ ਤੁਸੀਂ ਚੇਤ ਦੇ ਮਹੀਨੇ ਵਿੱਚ ਗੋਬਿੰਦ ਨੂੰ ਅਰਾਧੋਗੇ। ਹੁਣ ਕਿਹੜਾ ਕਿਹੜਾ ਪ੍ਰਾਣੀ ਹੈ ਜਿਹੜਾ ਅਰਾਧਦਾ ਹੈ? ਜਿਹੜਾ ਅਰਾਧਦਾ ਨਾ ਤੁਹਾਡੇ ਵਿੱਚ, ਉਹਦੇ ਅੰਦਰ ਆਨੰਦ ਦੀ ਕਣੀ ਹੋਏਗੀ ਜ਼ਰੂਰ। ਤੇ ਜਿਹੜਾ ਅਰਾਧਦਾ ਹੀ ਨਹੀਂ, ਮਾਫ ਕਰਨਾ, ਇਕੱਲੇ ਡਾਲਰ ਇਕੱਠੇ ਕੀਤਿਆਂ ਆਨੰਦ ਨਹੀਂ ਜੇ ਮਿਲਦਾ। ਆਨੰਦ ਡਾਲਰ ਇਕੱਠੇ ਕਰਕੇ, ਪੈਸੇ ਕਮਾ ਕੇ ਸੰਗਤ ਜੀ ਵਸਤੂਆਂ ਖਰੀਦੀਆਂ ਜਾ ਸਕਦੀਆਂ ਨੇ, ਸੋਹਣੀ ਗੱਡੀ ਲਈ ਜਾ ਸਕਦੀ ਹੈ, ਇੱਥੇ ਅਸੀਂ ਹੈਕਟਰਾਂ ਦੇ ਮਾਲਕ ਬਣ ਸਕਦੇ ਹਾਂ ਪੈਸੇ ਦੇ ਨਾਲ, ਪਰ ਮਾਫ ਕਰਨਾ, ਪੈਸੇ ਦੇ ਨਾਲ, ਡਾਲਰਾਂ ਦੇ ਨਾਲ ਆਨੰਦ ਨਹੀਂ ਖਰੀਦਿਆ ਜਾ ਸਕਦਾ। ਆਨੰਦ ਮਿਲਦਾ ਗੁਰੂ ਨੂੰ ਮਿਲ ਕੇ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਇਸ ਰਸਨਾ ਦੇ ਨਾਲ, ਉਸ ਪਰਮਾਤਮਾ ਨੂੰ ਆਰਾਧਨ ਦੇ ਨਾਲ ਆਨੰਦ ਮਿਲਦਾ। ਖੈਰ, ਮੈਂ ਲੰਬੀ ਵਿਚਾਰ ਨਾ ਕਰਾਂ, ਵਿਸਾਖ ਦੇ ਮਹੀਨੇ 'ਚ ਸੰਖੇਪ ਜਿਹੀ ਵਿਚਾਰ ਕਰਾਂ। ਵੈਸਾਖ ਧੀਰਨ ਕਿਉ ਵਾਢੀਆਂ, ਜਿਨ੍ਹਾਂ ਪ੍ਰੇਮ ਵਿਛੋਹ। ਜਿਨ੍ਹਾਂ ਦੇ ਅੰਦਰ ਪ੍ਰੇਮ ਨਹੀਂ ਪੈਦਾ ਹੋਇਆ ਰੱਬ ਦੇ ਪ੍ਰਤੀ, ਬਾਣੀ ਦੇ ਪ੍ਰਤੀ, ਸੇਵਾ ਦੇ ਪ੍ਰਤੀ, ਗੁਰੂ ਦੇ ਪ੍ਰਤੀ, ਸਾਹਿਬ ਕਹਿੰਦੇ ਉਹ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੀਵ ਰੂਪੀ ਇਸਤਰੀਆਂ ਵਿਛੜੀਆਂ ਹੋਈਆਂ ਆ। ਸਭ ਤੋਂ ਵੱਡਾ ਦੁੱਖ ਵਿਛੋੜੇ ਦਾ ਹੁੰਦਾ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਇੱਕ ਦੁੱਖ ਸਖਤ ਵਾਰ ਜਮਦੂਤ। ਸੰਗਤ ਜੀ, ਭੁੱਖ ਦਾ ਵੀ ਦੁੱਖ ਹੈ ਨਾ, ਵਿਛੋੜੇ ਦਾ ਵੀ ਦੁੱਖ ਹੈ, ਫਿਰ ਮੌਤ ਦਾ ਦੁੱਖ ਹੈ, ਕਿਧਰੇ ਉਹ ਨਾ ਵਾਪਰ ਜਾਏ। ਸਾਹਿਬ ਕਹਿੰਦੇ ਵੈਸਾਖ ਧੀਰਨ ਕਿਉ ਵਾਢੀਆਂ, ਕਹਿੰਦੇ ਉਹਨਾਂ ਜੀਵ ਰੂਪੀ ਇਸਤਰੀਆਂ ਦੇ ਅੰਦਰ ਇੱਕ ਤੌਖਲਾ ਬਣਿਆ ਰਹਿੰਦਾ ਹੈ, ਪਰੇਸ਼ਾਨ ਨੇ, ਦੁਖੀ ਨੇ, ਜਿਹੜੀਆਂ ਪਰਮਾਤਮਾ ਦੇ ਚਰਨਾਂ ਦੇ ਨਾਲੋਂ ਵਿਛੜੀਆਂ ਹੋਈਆਂ ਜੀਵ ਰੂਪੀ ਇਸਤਰੀਆਂ ਨੇ। ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋ। ਧੋ ਦਾ ਅਰਥ ਹੈ ਧੂ ਪਈ ਹੈ, ਖਿੱਚ ਪਈ ਹੈ, ਕਾਹਦੀ? ਸਾਹਿਬ ਕਹਿੰਦੇ ਨੇ ਸਾਜਨ ਪੁਰਖ ਵਿਸਾਰ ਕੈ, ਸੱਜਣ ਪਰਮਾਤਮਾ ਨੂੰ ਵਿਸਾਰ ਕੇ ਅਰਦਾਸ ਕਰਿਆ ਕਰੋ, ਦਾਤਿਆ ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਸਾਡੇ ਅੰਦਰ ਚਾਅ ਬਣਿਆ ਰਵੇ, ਸਾਡੇ ਅੰਦਰ ਖਿੱਚ ਪੈਦਾ ਹੋਵੇ। ਸਾਹਿਬ ਕਹਿੰਦੇ ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਧੋ। ਮਾਇਆ ਦੀ ਧੋ ਤੇ ਹੈ, ਮਾਇਆ ਦੀ ਖਿੱਚ ਤੇ ਹੈ, ਪਰ ਰੱਬ ਦੀ ਖਿੱਚ ਨਹੀਂ ਹੈ, ਬਾਣੀ ਦੀ ਖਿੱਚ ਨਹੀਂ ਹੈ, ਸੇਵਾ ਦੀ ਖਿੱਚ ਨਹੀਂ ਹੈ। ਸਾਹਿਬ ਕਹਿੰਦੇ ਪੁੱਤਰ ਕਲੱਤਰ ਨਾ ਸੰਗ ਧਨਾ, ਹਰ ਅਬਿਨਾਸੀ ਓਹ।
ਹਕੀਕਤ ਦੱਸੀ ਸੰਸਾਰ ਦੀ। ਪੁੱਤਰ ਬੜਾ ਪਿਆਰਾ ਹੁੰਦਾ ਹੈ, ਮਾਂ-ਬਾਪ ਨੂੰ ਪੁੱਤਰ ਪਿਆਰਾ ਹੀ ਹੈ ਨਾ। ਫਿਰ ਸੰਗਤ ਜੀ, ਉਹ ਪਤੀ ਨੂੰ ਪਤਨੀ ਪਿਆਰੀ ਹੈ, ਪਤਨੀ ਨੂੰ ਪਤੀ ਪਿਆਰਾ ਹੈ। ਪਰ ਸਾਹਿਬ ਕਹਿੰਦੇ ਆਹ ਜਿਹੜੇ ਰਿਸ਼ਤੇ ਨੇ ਨਾ ਬੜੇ ਨੇੜੇ ਦੇ, ਬੜੇ ਪਿਆਰੇ ਜਿਹੜੇ ਤੈਨੂੰ ਲੱਗਦੇ ਆ, ਪੁੱਤਰ ਕਲੱਤਰ, ਫਿਰ ਧਨ ਪਿਆਰਾ ਲੱਗਦਾ ਹੈ। ਸਾਹਿਬ ਕਹਿੰਦੇ ਇੱਕ ਸਮਾਂ ਆਉਣਾ ਇਹਨਾਂ ਨੇ ਵੀ ਤੇਰੇ ਤੋਂ ਵਿਛੜ ਜਾਣਾ ਹੈ। ਪੁੱਤਰ ਕਲੱਤਰ ਨਾ ਸੰਗ ਧਨਾ, ਹਰਿ ਅਬਿਨਾਸੀ। ਉਹ ਪੁੱਤਰ ਵੀ ਨਾਸੀ ਹੈ, ਪਤਨੀ ਦਾ ਵੀ ਇੱਕ ਦਿਨ ਨਾਸ, ਪਤੀ ਦਾ ਵੀ ਨਾਸ। ਇਹ ਤੇ ਨਾਸ਼ਵੰਤ ਚੀਜ਼ਾਂ ਨੇ ਨਾ, ਸੱਚ ਹੈ। ਪਰ ਅਬਿਨਾਸ਼ੀ ਕੌਣ ਹੈ? ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕਉ ਬਰਤਨ ਬਿਰਲਾ ਪਾਵੈ ਕੋਈ। ਫਿਰ ਸਾਹਿਬ ਕਹਿੰਦੇ ਪਲਚ ਪਲਚ ਸਗਲੀ ਮੁਈ, ਝੂਠੈ ਧੰਦੈ ਮੋਹ। ਖੁਆਰ ਹੋ ਹੋ ਕੇ ਸਾਹਿਬ ਜੀ ਕਹਿੰਦੇ ਸਾਰੀ ਦੁਨੀਆ ਜਿਹੜੀ ਝੂਠੇ ਧੰਦੇ ਮੋਹ ਦੇ ਵਿੱਚ ਫਸੀ ਹੋਈ। ਇੱਕ ਹਰ ਕੇ ਨਾਮ ਬਿਨ ਅੱਗੇ ਲਈਐ ਖੋਇ। ਸੰਗਤ ਜੀ, ਰੱਬ ਦੇ ਘਰ ਕੋਈ ਦੁਨੀਆ ਦਾ ਪਦਾਰਥ ਨਹੀਂ ਜੇ ਜਾਣਾ, ਸਾਰੇ ਖੋਹ ਲੈ ਜਾਣੇ ਆ। ਇੱਕ ਪਰਮਾਤਮਾ ਦਾ ਨਾਮ ਹੋਵੇਗਾ, ਸਾਹਿਬ ਕਹਿੰਦੇ ਰੱਬ ਦੇ ਘਰ ਤੈਨੂੰ ਥਾਂ ਮਿਲੇਗੀ। ਦਈਉ ਵਿਸਾਰ ਵਿਗੁਚਣਾ, ਦਈ ਦਾ ਅਰਥ ਹੈ ਦਿਆਲੂ ਪਰਮਾਤਮਾ। ਜੇ ਉਹਨੂੰ ਵਿਸਾਰ ਦਿੱਤਾ ਤੇ ਫਿਰ ਵਿਗੁਚਣਾ ਦਾ ਅਰਥ ਖੁਆਰੀ ਹੈ ਪੱਲੇ। ਮੈਂ ਅੱਖਰੀ ਅਰਥ ਕਰ ਰਿਹਾ। ਦਈ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨਾ ਕੋਏ। ਰੱਬ ਤੋਂ ਬਿਨਾਂ ਕੋਈ ਹੈ ਹੀ ਨਹੀਂ ਹੋਰ। ਸਾਹਿਬ ਜੀ ਕਹਿੰਦੇ ਪ੍ਰੀਤਮ ਚਰਣੀ ਜੋ ਲੱਗੇ ਤਿਨ ਕੀ ਨਿਰਮਲ ਸੋਇ। ਉਹਦਾ ਜੀਵਨ ਨਿਰਮਲ ਮੈਲ ਤੋਂ ਰਹਿਤ ਹੈ ਜਿਹੜਾ ਰੱਬ ਦੇ ਚਰਨਾਂ ਨਾਲ ਜੁੜਦਾ ਹੈ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ। ਪੰਜਵੇਂ ਪਰ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨਾਨਕ ਨਾਮ ਦੀ ਮੋਹਰ ਲਾ ਕੇ, ਸ਼ਬਦ ਭਾਵੇਂ ਗੁਰੂ ਅੰਗਦ ਸਾਹਿਬ ਦਾ ਹੋਵੇ ਸ਼ਲੋਕ, ਭਾਵੇਂ ਸੰਗਤ ਜੀ ਗੁਰੂ ਅਮਰਦਾਸ ਜੀ ਦਾ, ਗੁਰੂ ਰਾਮਦਾਸ ਮਹਾਰਾਜ ਜੀ ਦਾ, ਗੁਰੂ ਅਰਜਨ ਸਾਹਿਬ ਜੀ ਦਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਮੋਹਰ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਦੀ ਲੱਗੀ ਹੁੰਦੀ ਹੈ। ਸਾਹਿਬ ਕਹਿੰਦੇ ਨਾਨਕ ਕੀ ਪ੍ਰਭ ਬੇਨਤੀ। ਪੰਜਵੇਂ ਗੁਰੂ ਅਰਜਨ ਸਾਹਿਬ ਕਹਿੰਦੇ ਮੇਰੀ ਬੇਨਤੀ ਹੈ ਪ੍ਰੀਤਮ ਦੇ ਚਰਨਾਂ ਦੇ ਵਿੱਚ ਕੀ ਪ੍ਰਭ ਮਿਲੋ ਪ੍ਰਾਪਤ ਹੋਏ। ਕਹਿੰਦੇ ਨੇ ਜੀਵਨ ਦਾ ਅਸਲੀ ਹੀਰਾ ਰੱਬ ਨੂੰ ਮਿਲ ਕੇ ਪ੍ਰਾਪਤ ਹੁੰਦਾ ਹੈ। ਤੇ ਅਖੀਰ ਵਿੱਚ ਕਹਿ ਦਿੱਤਾ ਵੈਸਾਖ ਸੁਹਾਵਾ ਤਾਂ ਲੱਗੈ। ਅਸੀਂ ਤਾਂ ਕਹਿੰਦੇ ਵੀ ਵਾਢੀ ਸ਼ੁਰੂ ਹੋ ਗਈ ਨਾ ਇੰਡੀਆ ਦੇ ਵਿੱਚ, ਕਣਕਾਂ ਸੰਗਤ ਜੀ ਉਹ ਵੱਢੀਆਂ ਜਾਂਦੀਆਂ, ਵਿਸਾਖੀ ਤੇ ਖੁਸ਼ੀਆਂ ਮਨਾਈਆਂ ਜਾਂਦੀਆਂ। ਬੋਲ ਘਰ ਵਿੱਚ ਲੱਗਾ, ਕੰਪੈਨ ਚੱਲਣ ਲੱਗ ਪਈ, ਆਪਾਂ ਕਹਿੰਦੇ ਬਹੁਤ ਖੁਸ਼ੀ ਆ ਜੀ, ਵਾਢੀ ਸ਼ੁਰੂ ਹੋ ਗਈ। ਸਾਹਿਬ ਕਹਿੰਦੇ ਵਿਸਾਖ ਦੁਨੀਆ ਦਾ ਧਨ ਕਮਾ ਕੇ ਸੁੱਖ ਨਹੀਂ, ਅਸਲ ਸੁੱਖ ਜਿਹੜਾ ਹੈ ਵਿਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਜਿਹੜਾ ਗੁਰੂ ਸੰਤ ਦੇ ਚਰਨਾਂ ਵਿੱਚ ਆ ਕੇ ਅਰਦਾਸ ਬੇਨਤੀ ਕਰਦਾ, ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਗੁਰੂ ਦੁਆਰਾ ਰੱਬ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਉਹਦੇ ਵਾਸਤੇ ਹਰੇਕ ਮਹੀਨਾ ਜਿਹੜਾ ਸੁਲੱਖਣਾ ਹੈ। ਮੈਂ ਬੇਨਤੀ ਕਰਾਂ, ਵਿਸਾਖ ਦਾ ਮਹੀਨਾ ਆਰੰਭ ਹੋਇਆ। ਅੱਜ ਦੇ ਦਿਨ ਦਸ਼ਮੇਸ਼ ਪਿਤਾ ਕਲਗੀਧਰ ਦਾਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਹੁਣ ਸੰਗਤ ਜੀ ਪਿਆਰ ਵਾਲੇ ਬੈਠੇ ਹੋ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦਿੱਲੀ ਚਾਂਦਨੀ ਚੌਂਕ ਵਿਖੇ, ਵੇਖੋ ਤਿਆਰੀ ਕਿੱਡੀ ਦੂਰ ਅੰਦੇਸ਼ੀ ਵਾਲੀ ਹੈ। ਇਹ ਨਹੀਂ ਕਿ ਅੱਜ ਦੇ ਦਿਨ ਦਸ਼ਮੇਸ਼ ਪਿਤਾ ਜੀ ਆਏ, ਗੁਰੂ ਗੋਬਿੰਦ ਰਾਏ ਜੀ ਆਏ ਸਟੇਜ ਤੇ ਤੇ ਕਿਰਪਾਨ ਕੱਢ ਕੇ ਮਿਆਨ ਵਿੱਚੋਂ ਤੇ ਸੀਸ ਝਟਕਾ ਦਿੱਤੇ। ਨਹੀਂ, ਇਹ ਪਲਾਨਿੰਗ ਬਹੁਤ ਲੰਬੀ ਹੈ। ਸੰਗਤ ਜੀ ਸੰਖੇਪ ਬੇਨਤੀ ਕਰਾਂ, 1675 ਨੂੰ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ ਹੈ। ਦਿੱਲੀ ਦੇ ਚਾਂਦਨੀ ਚੌਂਕ ਵਿਖੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਪਿੰਜਰੇ ਵਿੱਚ ਕੈਦ ਨੇ। ਅੱਖਾਂ ਦੇ ਸਾਹਮਣੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆਲਾ ਜੀ ਨੂੰ ਸ਼ਹੀਦ ਕੀਤਾ ਗਿਆ। ਭਾਈ ਮਤੀ ਦਾਸ ਜੀ ਨੂੰ ਵਿੱਚੋਂ ਆਰੇ ਦੇ ਨਾਲ ਚੀਰ ਦਿੱਤਾ ਗਿਆ, ਦੋ ਫਾੜ ਕਰ ਦਿੱਤਾ ਸਰੀਰ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ। ਭਾਈ ਦਇਆਲਾ ਜੀ ਨੂੰ ਉਬਲਦੀ ਦੇਗ ਦੇ ਵਿੱਚ ਸੰਗਤ ਜੀ ਉਬਾਲ ਦਿੱਤਾ ਗਿਆ। ਤੇ ਸੰਗਤ ਜੀ, ਸਮੇਂ ਦੀ ਹਕੂਮਤ ਆਖਦੀ ਹੈ, ਸਮੇਂ ਦੀ ਹਕੂਮਤ ਕਹਿੰਦੀ, ਉਹ ਗੁਰੂ ਤੇਗ ਬਹਾਦਰ, ਤੇਰੇ ਤਿੰਨ ਸਿੱਖਾਂ ਨੂੰ ਅਸੀਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਤੇ ਤੁਹਾਡੇ ਚਿਹਰੇ ਤੇ ਅਜੇ ਵੀ ਮੁਸਕਰਾਹਟ ਹੈ, ਤੁਹਾਡੇ ਚਿਹਰੇ ਦੀ ਲਾਲੀ ਅਜੇ ਵੀ ਬਹੁਤ ਖੁਸ਼ ਪ੍ਰਤੀਤ ਹੋ ਰਹੀ ਹੈ। ਧਿਆਨ ਦਿਓ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਿਹੜਾ ਜਵਾਬ ਦਿੱਤਾ ਸੁਣਨ ਵਾਲਾ ਜੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਖਦੇ ਨੇ ਸਮੇਂ ਦੀ ਹਕੂਮਤ ਨੂੰ, ਕਹਿੰਦੇ ਇਹ ਜਿਹੜੀ ਮੇਰੇ ਚਿਹਰੇ ਦੇ ਉੱਤੇ ਲਾਲੀ ਹੈ, ਇਹ ਜਿਹੜੀ ਮੇਰੇ ਚਿਹਰੇ ਦੇ ਉੱਤੇ ਮੁਸਕਰਾਹਟ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ ਨਾ, ਤੁਸੀਂ ਤੇ ਚਾਹੁੰਦੇ ਹੋ ਕਿ ਮੇਰੇ ਸਿੱਖਾਂ ਨੂੰ ਤੁਸੀਂ ਕਤਲ ਕੀਤਾ ਤੇ ਮੈਂ ਦੁਖੀ ਹੋ ਕੇ ਰੋਵਾਂ, ਪਰ ਮੈਂ ਕਿਉਂ ਰੋਵਾਂ?
ਮੈਂ ਇਸ ਕਰਕੇ ਨਹੀਂ ਰੋਂਦਾ। ਉਦਾਹਰਨ ਦਿੱਤੀ, ਕਹਿੰਦੇ ਕੋਈ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਹੋਣ, ਕਿਸੇ ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਬੱਚੇ ਪੜ੍ਹਦੇ ਹੋਣ ਨਾ, ਤੇ ਕਿਸੇ ਕਾਲਜ ਦਾ ਬੱਚਾ ਟੌਪਰ ਆ ਜਾਏ, ਟੌਪਰ, ਤੇ ਖੁਸ਼ੀ ਕਿਹਨੂੰ ਹੁੰਦੀ ਜੇ? ਇਕੱਲੇ ਮਾਂ-ਬਾਪ ਨੂੰ ਖੁਸ਼ੀ ਨਹੀਂ ਹੁੰਦੀ। ਸਕੂਲ ਦੇ ਪ੍ਰਿੰਸੀਪਲ ਨੂੰ, ਉਹਨਾਂ ਟੀਚਰਾਂ ਨੂੰ ਖੁਸ਼ੀ ਹੁੰਦੀ ਵੀ ਸਾਡੇ ਸਕੂਲ ਦਾ ਇਹਨੇ ਨਾਮ ਰੋਸ਼ਨ ਕੀਤਾ, ਸਾਡੇ ਸਕੂਲ ਕਾਲਜ ਦਾ ਇਹ ਬੱਚਾ ਟੌਪਰ ਆਇਆ ਏ। ਤੇ ਪ੍ਰਿੰਸੀਪਲ ਨੂੰ, ਸਾਰੇ ਸਟਾਫ ਨੂੰ, ਟੀਚਰਾਂ ਨੂੰ, ਮੈਨੇਜਮੈਂਟ ਨੂੰ ਖੁਸ਼ੀ ਹੁੰਦੀ ਹੈ ਵੀ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਇਸ ਬੱਚੇ ਨੇ, ਇਸ ਸਟੂਡੈਂਟ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਖਦੇ, ਸਮੇਂ ਦੀ ਹਕੂਮਤ ਨੂੰ, ਜੱਲਾਦਾਂ ਨੂੰ ਆਖਦੇ, ਕਹਿੰਦੇ ਮੇਰੇ ਚਿਹਰੇ ਦੇ ਉੱਤੇ ਲਾਲੀ ਇਸ ਕਰਕੇ ਕਿ ਆਹ ਜਿਹੜਾ ਗੁਰੂ ਨਾਨਕ ਦਾ ਘਰ ਹੈ, ਇਹ ਇੱਕ ਸਿੱਖੀ ਦਾ ਸਕੂਲ ਹੈ। ਇਸ ਸਕੂਲ ਦਾ ਪ੍ਰਿੰਸੀਪਲ ਹੈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਪ੍ਰਿੰਸੀਪਲ ਹੈ ਇਸ ਸਕੂਲ ਦਾ। ਗੁਰੂ ਅੰਗਦ ਸਾਹਿਬ ਟੀਚਰ ਬਣ ਕੇ ਆਏ, ਗੁਰੂ ਅਮਰਦਾਸ ਜੀ ਟੀਚਰ ਬਣ ਕੇ ਆਏ, ਗੁਰੂ ਰਾਮਦਾਸ ਜੀ ਟੀਚਰ ਬਣ ਕੇ ਆਏ, ਗੁਰੂ ਅਰਜਨ ਸਾਹਿਬ, ਗੁਰੂ ਹਰਗੋਬਿੰਦ ਸਾਹਿਬ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਸਾਹਿਬ। ਕਹਿੰਦੇ ਅੱਜ ਮੈਂ ਪੜ੍ਹਾਇਆ ਇਹਨਾਂ ਵਿਦਿਆਰਥੀਆਂ ਨੂੰ, ਆਪਣੇ ਸਿੱਖਾਂ ਨੂੰ, ਤੇ ਕਹਿੰਦੇ ਅੱਜ ਪੜ੍ਹਾਈ ਦਾ ਨਤੀਜਾ ਉਹ ਹੋਇਆ, ਐਗਜ਼ਾਮ ਹੋਇਆ, ਇਮਤਿਹਾਨ ਹੋਇਆ, ਤੇ ਇਹ ਪੜ੍ਹਾਏ ਹੋਏ ਵਿਦਿਆਰਥੀ ਅੱਜ ਟੌਪਰ ਆ ਗਏ। ਮੇਰਾ ਮਤੀ ਦਾਸ ਡੋਲਿਆ ਨਹੀਂ, ਮੇਰਾ ਸਤੀ ਦਾਸ ਡੋਲਿਆ ਨਹੀਂ, ਮੇਰਾ ਭਾਈ ਦਿਆਲਾ ਡੋਲਿਆ ਨਹੀਂ। ਉਬਲਦੀ ਦੇਗ ਵਿੱਚ ਉਬਾਲਾ ਖਾ ਗਿਆ, ਪਰ ਸਿੱਖੀ ਤੋਂ ਦੂਰ ਨਹੀਂ ਹੋਇਆ। ਕਹਿੰਦੇ ਮੈਨੂੰ ਇਸ ਕਰਕੇ ਖੁਸ਼ੀ ਹੈ, ਅੱਜ ਮੇਰੇ ਚਿਹਰੇ ਦੀ ਲਾਲੀ ਇਹ ਦੱਸਦੀ ਪਈ ਹੈ, ਮੇਰੇ ਸਿੱਖ ਦ੍ਰਿੜਤਾ ਵਿੱਚ ਰਹੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਮੇਰੇ ਵਾਸਤੇ ਕੀ ਹੁਕਮ ਹੈ? ਕਹਿੰਦੇ ਤੁਹਾਨੂੰ ਦੱਸਿਆ ਸੀ, ਤੀਨ ਬਾਤ ਨਿਰਣੈ ਕਰ ਲੀਜੈ, ਲਖੋ ਭਲੀ ਸੋ ਧਾਰਨ ਕੀਜੈ, ਸ਼ਰ੍ਹਾ ਚਲੋ ਕਲਮੇ ਕੋ ਪੜ੍ਹ ਮੁਖ, ਦੇ ਸ਼ਾਹ ਭੋਗੋ ਸਭ ਬਿਧ ਸੁਖ। ਕਹਿੰਦੇ ਕਲਮਾ ਪੜ੍ਹ ਦੋ, ਤੁਹਾਨੂੰ ਛੱਡ ਦਾਂਗਾ, ਇਸਲਾਮ ਕਬੂਲ ਕਰ ਲਓ, ਕਰਾਮਾਤ ਦਿਖਾ ਦਿਓ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਦੋਨੇ ਗੱਲਾਂ ਪ੍ਰਵਾਨ ਨਹੀਂ, ਤੀਜੀ ਠੀਕ ਹੈ, ਮਰਨਾ ਕਬੂਲ ਹੈ। ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭ ਲੋਗਨ ਕੈ ਆਵਤ ਲਾਜਾ। ਕਹਿੰਦੇ ਅਸੀਂ ਮਰਨ ਵਾਸਤੇ ਤਿਆਰ ਹਾਂ। ਉਹ ਦਿੱਲੀ ਦਾ ਚਾਂਦਨੀ ਚੌਕ ਚਬੂਤਰੇ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸੀਸ ਜਿਹੜਾ ਸੀ ਝੁਕਾ ਦਿੱਤਾ। ਜੱਲਾਦ ਨੇ, ਜਲਾਲੁੱਦੀਨ ਨੇ ਆਪਣੀ ਤਲਵਾਰ ਉਠਾਈ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਧੜ ਦੇ ਨਾਲੋਂ ਸੀਸ ਜੁਦਾ ਕਰ ਦਿੱਤਾ। ਸੰਗਤ ਜੀਓ, ਉਹ ਸੀਸ ਲੈ ਕੇ ਨਾ ਅੰਮ੍ਰਿਤ ਕਿੱਥੋਂ ਸ਼ੁਰੂ ਹੋਇਆ ਜੀ? ਅਸੀਂ ਕਦਰ ਕਰੀਏ ਅੰਮ੍ਰਿਤ ਦੀ। ਮੈਂ ਬੇਨਤੀ ਕਰਾਂ, ਇਹਨੂੰ ਹਊਆ ਨਾ ਸਮਝਿਓ ਅੰਮ੍ਰਿਤ ਨੂੰ। ਇਹ ਕੋਈ ਹਊਆ ਨਹੀਂ ਅੰਮ੍ਰਿਤ। ਅੰਮ੍ਰਿਤ ਛਕ ਲਾਂਗੇ ਤੇ ਕੀ ਬਣੇਗਾ ਜੀ, ਰਹਿਤ ਕਿਵੇਂ ਰੱਖੀ ਜਾਏਗੀ? ਨਹੀਂ, ਬੱਚਿਆਂ ਨੂੰ ਅਸੀਂ ਐਡਮਿਸ਼ਨ ਹੀ ਕਰਾਉਂਦੇ ਆ ਨਾ ਸਕੂਲ ਦੇ ਵਿੱਚ। ਸਾਡਾ ਫਰਜ਼ ਇੰਨਾ ਹੀ ਹੈ ਨਾ ਕਿ ਬੱਚੇ ਦਾ ਕਿਸੇ ਵੀ ਸਕੂਲ ਦੇ ਵਿੱਚ ਐਡਮਿਸ਼ਨ ਕਰਾ ਦਈਏ, ਤੇ ਬਾਕੀ ਕੰਮ ਕਿਹਦਾ ਹੁੰਦਾ ਜੀ? ਪੜ੍ਹਾਉਂਦੇ ਤੇ ਨਹੀਂ ਨਾ ਤੁਸੀਂ, ਐਡਮਿਸ਼ਨ ਹੀ ਕਰਾਉਂਦੇ ਹੋ ਨਾ। ਅੰਮ੍ਰਿਤ ਇੱਕ ਐਡਮਿਸ਼ਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਾਲਜ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੇ ਘਰ ਦੇ ਵਿੱਚ। ਰਹਿਤ ਬਹਿਤ ਉਹਨੇ ਆਪਣੇ ਆਪ ਹੀ ਰਖਾ ਲੈਣੀ ਹੈ, ਕਿਉਂਕਿ ਉਹ ਟੀਚਰ ਹੈ, ਉਹ ਅਧਿਆਪਕ ਹੈ। ਇਹਨੂੰ ਹਊਆ ਨਾ ਸਮਝਿਓ ਸੰਗਤ ਜੀ। ਇਹ ਨਹੀਂ ਕਿ ਕੰਘਾ ਰਤਾ ਕੋ ਕਿਧਰੇ ਪਾਸੇ ਹੋਇਆ ਤੇ ਅਸੀਂ ਕਹਿਣਾ ਅੰਮ੍ਰਿਤ ਟੁੱਟ ਗਿਆ ਜੀ। ਭੁਲੇਖੇ ਨਾਲ ਕਿਰਪਾਨ ਜੇ ਕਿਧਰੇ ਸਾਡੀ ਪਾਸੇ ਰਹਿ ਗਈ ਤੇ ਅਸੀਂ ਕਹਿ ਦਈਏ ਜੀ ਉਹ ਅੰਮ੍ਰਿਤ ਟੁੱਟ ਗਿਆ ਜੀ। ਨਹੀਂ, ਅੰਮ੍ਰਿਤ ਇੰਨਾ ਸੰਗਤ ਜੀ ਕੋਈ ਨਾਜ਼ੁਕ ਜਿਹੀ ਚੀਜ਼ ਹੈ। ਅੰਮ੍ਰਿਤ ਸਾਡੇ ਅੰਦਰ ਗਿਆ ਹੈ, ਕੋਈ ਕਿਰਪਾਨ ਦੂਰ ਹੋਣ ਦੇ ਨਾਲ ਅੰਮ੍ਰਿਤ ਨਹੀਂ ਟੁੱਟ ਜਾਂਦਾ, ਕੰਘਾ ਸਿਰ ਵਿੱਚੋਂ ਲਹਿ ਜਾਣ ਦੇ ਨਾਲ ਅੰਮ੍ਰਿਤ ਨਹੀਂ ਟੁੱਟ ਜਾਂਦਾ। ਮਾਫ ਕਰਨਾ, ਇਹਨੂੰ ਫਰਾਖ ਦਿਲੀ ਦੇ ਨਾਲ ਸਮਝੋ, ਫਿਰ ਅਸੀਂ ਅੰਮ੍ਰਿਤ ਤੋਂ ਕਦੇ ਦੂਰ ਹੋਵਾਂਗੇ। ਅੰਮ੍ਰਿਤ ਇੱਕ ਪ੍ਰਣ ਹੈ। ਮੈਂ ਬੇਨਤੀ ਕਰਾਂ, 2-4 ਮਿੰਟ ਕਹਿ ਕੇ ਫਤਿਹ ਬੁਲਾਓ। ਸੰਗਤ ਜੀਓ, ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਨਾ ਦਿੱਲੀ ਚਾਂਦਨੀ ਚੌਂਕ ਤੋਂ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚੇ। ਅਨੰਦਪੁਰ ਸਾਹਿਬ ਪਹੁੰਚੇ ਜਦੋਂ ਗੁਰੂ ਗੋਬਿੰਦ ਰਾਏ ਨੇ ਪੁੱਛਿਆ ਸੀ, ਜੈਤਿਆ ਕਿੰਨੇ ਕੁ ਸਿੱਖ ਸਨ ਦਿੱਲੀ ਦੀ ਧਰਤੀ ਤੇ? ਭਾਈ ਜੈਤੇ ਨੇ ਕਿਹਾ, ਮਹਾਰਾਜ ਹੋਣਗੇ ਬਹੁਤ, ਕੀ ਪਹਿਚਾਣ ਹੈ ਤੇਰੇ ਸਿੱਖ ਦੀ? ਕੋਈ ਦਇਆ ਰਾਮ ਹੈ, ਕੋਈ ਧਰਮ ਚੰਦ ਹੈ, ਕੋਈ ਮੋਹਕਮ ਚੰਦ ਹੈ, ਕੋਈ ਸਾਹਿਬ ਚੰਦ ਹੈ, ਕੋਈ ਹਿੰਮਤ ਰਾਏ ਹੈ। ਇਹੀ ਨਾਮ ਸੀ ਨਾ ਮੈਨੂੰ, ਗੁਰੂ ਗੋਬਿੰਦ ਰਾਏ ਹੈ, ਸਿੰਘ ਨਹੀਂ। ਅੰਮ੍ਰਿਤ ਤੋਂ ਪਹਿਲਾਂ ਸਿੰਘ ਨਹੀਂ, ਗੋਬਿੰਦ ਰਾਏ ਹੈ। ਸੰਗਤ ਜੀਓ, ਸਾਰੇ ਗੁਰੂਆਂ ਦੇ ਨਾਮ ਦੇ ਨਾਲ ਸਿੰਘ ਤਾਂ ਨਹੀਂ ਨਾ ਲੱਗਦਾ ਸੀ ਕਿਸੇ ਦੇ ਨਾਲ ਵੀ। ਗੁਰੂ ਗੋਬਿੰਦ ਰਾਏ ਪੁੱਛਦੇ ਨੇ ਕਿੰਨੇ ਕੁ ਸਿੱਖ ਸਨ? ਭਾਈ ਜੈਤਾ ਜੀ ਕਹਿੰਦੇ ਮਹਾਰਾਜ ਹੋਣਗੇ ਬਹੁਤ, ਪਰ ਕੀ ਪਹਿਚਾਣ ਤੇਰੇ ਸਿੱਖ ਦੀ? ਕਵੀ ਰਾਜ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਬੜੇ ਸੋਹਣੇ ਬਚਨ ਕਹੇ। ਕਹਿੰਦੇ ਜਦੋਂ ਇੰਨਾ ਸੁਣਿਆ ਨਾ ਵੀ ਕੀ ਪਹਿਚਾਣ ਹੈ, ਤੇ ਸਾਹਿਬ ਗੋਬਿੰਦ ਰਾਏ ਨੇ ਉੱਚੀ ਆਵਾਜ਼ ਵਿੱਚ ਕਿਹਾ, ਸ਼੍ਰੀ ਗੋਬਿੰਦ ਸਿੰਘ ਸੁਣਕਰ ਐਸੇ, ਗਰਜਤ ਬੋਲੇ ਜਲਧਰ ਜੈਸੇ, ਇਸ ਬਿਧ ਕੋ ਅਬ ਪੰਥ ਬਨਾਊ, ਸਗਲ ਜਗਤ ਮਾਹਿ ਬਿਦਤਾਊ। ਜੈਤਿਆ, ਤੂੰ ਕਹਿੰਦਾ ਕੀ ਪਹਿਚਾਣ ਹੈ? ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੇ ਸਿੱਖ ਨੂੰ ਇਹੋ ਜਿਹੀ ਪਹਿਚਾਣ ਦਿਆਂਗਾ, ਲੱਖਾਂ ਵਿੱਚ ਬੈਠਾ ਹੋਵੇਗਾ ਮੇਰਾ ਸਿੱਖ ਦੂਰੋਂ ਨਜ਼ਰ ਆਏਗਾ। ਆਹ ਪਹਿਚਾਣ ਜੇ ਦਸਤਾਰਾਂ ਸਾਡੇ ਸਿਰਾਂ ਤੇ। ਸੰਗਤ ਜੀ, ਇੱਥੇ ਤੇ ਸਾਰੀ ਕਮਿਊਨਿਟੀਆਂ ਨੇ ਨਾ, ਪਰ ਸਿੱਖ ਨੂੰ ਦਸਤਾਰ ਦਿੱਤੀ ਹੈ। ਸਰਦਾਰੀਆਂ ਮਿਲਦੀਆਂ ਸਿਰ ਦੇ ਕੇ, ਸਰਦਾਰ ਕਹਾਉਣਾ ਸੌਖਾ ਨਹੀਂ ਹੈ।
ਇਹ ਸਿਰ ਦੇ ਕੇ ਸਰਦਾਰੀਆਂ ਮਿਲੀਆਂ ਨੇ, ਪਰ ਅਸੀਂ ਕਿੰਨੀ ਕੁ ਉਹਨਾਂ ਦੀ ਅਹਿਮੀਅਤ ਸਮਝੀ ਹੈ। 1675 ਨੂੰ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੀ ਹੋਈ ਤੇ 1699, 24 ਸਾਲ ਦਾ ਪੀਰੀਅਡ ਬਣਦਾ ਜੇ। 24 ਸਾਲ ਦਾ ਬੱਚਾ ਅੱਜ ਜਨਮ ਲੈ ਕੇ 24 ਸਾਲ ਤੱਕ ਗ੍ਰੈਜੂਏਸ਼ਨ ਕਰ ਲੈਂਦਾ ਹੈ। 24 ਸਾਲ ਤੱਕ ਹੋ ਜਾਂਦੀ ਹੈ ਨਾ ਗ੍ਰੈਜੂਏਸ਼ਨ, ਬੱਚੇ ਦੀ ਪੜ੍ਹਾਈ ਕੰਪਲੀਟ ਹੋ ਜਾਂਦੀ ਹੈ, ਚੰਗੀ ਜੌਬ ਤੇ ਲੱਗ ਜਾਂਦਾ ਹੈ। ਦਸ਼ਮੇਸ਼ ਪਿਤਾ ਜੀ 24 ਸਾਲ ਤੱਕ ਸੋਚਦੇ ਰਹੇ, ਮੈਂ ਆਪਣੇ ਸਿੱਖ ਨੂੰ ਇੱਕ ਦਿਨ ਕਿਹੋ ਜਿਹਾ ਰੂਪ ਦੇਣਾ ਹੈ। ਉਹ ਰੂਪ ਵਿਸਾਖੀ ਵਾਲੇ ਦਿਨ ਦਿੱਤਾ ਹੈ। ਅੱਜ ਦੇ ਦਿਨ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਾਜਨਾ ਕੀਤੀ। ਸੰਗਤ ਜੀਓ, ਉਹ ਦਸ਼ਮੇਸ਼ ਪਿਤਾ ਦਾ ਜੀਵਨ ਕੈਸਾ, ਇੱਕ ਵਿਦਵਾਨ ਲਿਖਦਾ ਹੈ, ਤੇਜਸਵੀ ਤਪੀ ਤੇ ਮਹਾਨ ਯੋਧਾ, ਪਿਤਾ ਪੰਥ ਦਾ ਇੱਕ ਅਕਾਲ ਦਾ ਪੁੱਤ, ਇਹ ਮਾਂ ਗੁਜਰੀ ਦੇ ਦੁੱਧ ਦੀ ਮਹਾਸ਼ਕਤੀ, ਮੁੜ ਕੇ ਜੰਮਣਾ ਨਹੀਂ ਇਹਦੇ ਨਾਲ ਦਾ। ਉਹ ਮਾਂ ਗੁਜਰੀ ਦੇ ਲਾਲ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ। ਖਾਲਸਾ ਪੰਥ ਦੇ ਸਾਜਨਾ ਦਿਵਸ ਦੀਆਂ ਆਪ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਉਹ ਪੰਜ ਪਿਆਰੇ ਕਿੱਥੋਂ ਕਿੱਥੋਂ ਸਨ, ਅਗਲਾ ਵਿਸ਼ਾ ਭਾਈ ਸਾਹਿਬ ਜੀ ਤੁਹਾਡੇ ਨਾਲ ਸਾਂਝਾ ਕਰਨਗੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਖਾਲਸਾ ਪੰਥ ਦੀ ਅਤੇ ਇਸ ਪਾਵਨ ਅਸਥਾਨ ਨੂੰ ਵੀ ਸਾਲ ਹੋ ਗਿਆ ਹੈ, ਦੋਨਾਂ ਖੁਸ਼ੀਆਂ ਦੀਆਂ ਬਹੁਤ ਬਹੁਤ ਵਧਾਈਆਂ। ਸਮੂਹ ਗਿਜਵਨ ਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਕੋਟਾਨ ਕੋਟ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਭਾਈ DEVENDER SINGH JI, ਜਿਨ੍ਹਾਂ ਨੇ ਆਪ ਸਰਬੱਤ ਸੰਗਤਾਂ ਨੂੰ ਕਥਾ ਵਿਚਾਰਾਂ ਦੁਆਰਾ ਨਿਹਾਲ ਕੀਤਾ ਹੈ। ਇਹਨਾਂ ਦਾ ਪ੍ਰਬੰਧਕ ਸੱਜਣਾ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸੋ ਅਗਲਾ ਸਮਾਂ ਭਾਈ ਬਲਵਿੰਦਰ ਸਿੰਘ ਜੀ ਆਪ ਜੀ ਨੂੰ ਕਥਾ ਦੁਆਰਾ ਨਿਹਾਲ ਕਰਨਗੇ। 25 ਮਿੰਟ ਵਾਸਤੇ ਆਪ ਨੂੰ ਹਰਜਸ ਨਾਲ ਜੋੜਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ, ਇੱਕ ਓੰਕਾਰ।